Welcome my new vlog. So hey guys, welcome. ਹਾਂਜੀ, ਬੈਠ ਗਏ? Guys, good morning, welcome back my channel. ਹਾਂਜੀ।
ਹਾਂਜੀ।
ਟ੍ਰਿਪ ਕੱਢ ਰਹੇ ਹਾਂ ਅਸੀਂ।
ਟ੍ਰਿਪ ਦੀ ਸ਼ੁਰੂਆਤ ਹੋ ਰਹੀ ਹੈ ਜੀ। ਤੁਹਾਨੂੰ ਮਿਲਦੇ ਹਾਂ ਸਰਪ੍ਰਾਈਜ਼ ਦੇ ਨਾਲ ਵਧੀਆ ਜੀ।
ਹਾਂਜੀ, ਅੱਜ ਤਾਂ ਬਣੇ ਰਹੀਓ ਵਲੌਗ ਵਿੱਚ ਪੂਰੇ, ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਇੰਟਰਸਟਿੰਗ ਹੋਣ ਵਾਲਾ ਵਲੌਗ। ਕਿਉਂ ਨੰਨੂ?
ਯੈਸ।
ਯੈਸ। ਚਲੋ ਜੀ, ਮਿਲਦੇ ਹਾਂ ਗਾਇਸ ਤੁਹਾਨੂੰ ਰਸਤੇ 'ਚ। ਲਓ ਜੀ ਗਾਇਸ, ਅਸੀਂ ਗੱਡੀ ਕਰ ਲਈਏ ਸਟਾਰਟ ਤੇ ਸਾ- ਰਾਜੀਵ ਹਰਾਂ ਦੀ ਗੱਡੀ ਬਸ ਉਹ ਬੈਠ ਰਹੇ ਨੇ, ਆ ਰਹੇ ਨੇ ਨਾਲ ਹੀ, ਤੇ ਉਧਰ ਸਾਡੀਆਂ ਦੋ ਫੈਮਲੀਆਂ ਹੋਰ ਨੇ ਤੇ ਉਹ ਨਿਕਲ ਗਈਆਂ ਨੇ, ਤੇ ਰਸਤੇ ਵਿੱਚ ਅਸੀਂ ਕਿਸੇ ਜਗ੍ਹਾ ਤੇ ਮਿਲਦੇ ਆਂ ਇਕੱਠੇ, ਤਾਂ ਤੁਹਾਨੂੰ ਦਿਖਾਉਂਦੇ ਆ ਕਿਹੜੀਆਂ ਅਸੀਂ ਚਾਰ ਫੈਮਲੀਆਂ ਹੋਰ ਆ, ਟੋਟਲ ਚਾਰ ਫੈਮਲੀਆਂ। ਜੈਂਬੋ ਭਾਜੀ ਕੀ ਕਹਿੰਦੇ? ਲੈ ਜੀ, ਇਹਨੇ ਇੱਥੇ ਹੀ ਖੜ ਗਈ। ਹਲੇ ਨਾ ਖੋਲ ਨੰਨੂ।
ਨਹੀਂ, ਬੰਦ ਕਰ ਦਿਆ।
अभी ना खोल, मिट्टी आएगी सारी।
को देखना है।
अभी नहीं खोलना बेटे।
ਮੈਂ ਤੈਨੂੰ ਆਵਾਜ਼ ਮਾਰਨੀ ਆ, ਹੋਰ ਕੁਛ ਨਹੀਂ।
ਲੋ ਜੀ ਗਾਇਜ਼, ਸਭ ਤੋਂ ਮੇਨ ਕੰਮ ਹੈ ਕਿ ਪੈਟਰੋਲ ਪੈਟਰੋਲ ਪਵਾਉਣਾ ਹੈ ਗਾਇਜ਼। ਬਸ ਪਵਾ ਰਹੇ ਨੇ ਪੈਟਰੋਲ। ਪਿੱਛੇ ਰਾਜੀਵ ਦੀ ਗੱਡੀ ਵੀ ਆ ਗਈ ਹੈ, ਉਹਨਾਂ ਨੇ ਵੀ ਪਵਾਉਣਾ ਹੈ। ਤੇ ਫਿਰ ਗੱਡੀ ਸਿੱਧੀ ਆਪਾਂ ਖਿੱਚ ਲੈਣੀ ਲੌਂਗ ਟੂਰ ਲਈ। ਹਾਂਜੀ ਗਾਇਜ਼, ਬਸ ਸਫ਼ਰ ਜਾਰੀ ਹੈ, ਜਾ ਰਹੇ ਹਾਂ।
हेलो गाइस, हम दोनों ने चश्मा पहना हुआ है।
देखियो, हेलो गाइस, हम दोनों ने चश्मा पहना हुआ है, देख लो गाइस।
हाँ।
नन्हे बोल रही है, ओए होए। ਦੇਖੋ ਗਾਇਜ਼, ਅਨੰਨੂ ਸੋ ਗਈ ਹੈ ਤੇ ਹੁਣ ਅਸੀਂ ਜਗ੍ਹਾ ਤੇ ਰੁਕੀਏ, ਪਤਾ ਕਿੱਥੇ ਅਸੀਂ ਫਾਸਟੈਗ ਲਵਾਉਣਾ ਹੈ। ਗ- ਨਵੀਂ ਗੱਡੀ ਹੈ ਨਾ ਤੇ ਫਾਸਟੈਗ ਦੀ ਲੋੜ ਹੈ ਗੱਡੀ ਨੂੰ। ਸੋ ਇਹ ਗਏ ਹੋਏ ਨੇ ਸਾਹਮਣੇ ਪਤਾ ਕਰਨ ਤੇ ਇਹਨਾਂ ਕੋਲੋਂ ਅਸੀਂ ਲਗਵਾਉਣਾ ਫਾਸਟੈਗ। ਹਾਂਜੀ ਗਾਇਜ਼, ਆਪਾਂ ਰਸਤੇ ਵਿੱਚ ਹੀ ਹਾਂ, ਕੀਰਤਪੁਰ ਸਾਹਿਬ ਕੋਲ ਪਹੁੰਚੇ ਹਾਂ ਹਜੇ ਅਸੀਂ, ਤੇ ਇੱਕ ਗੱਡੀ ਪਿੱਛੇ ਹੈ ਸਾਡੇ ਤੇ ਇੱਕ ਅੱਗੇ ਹੈ। ਇੱਕ ਫੈਮਿਲੀ ਸਾਡੀ ਪਹੁੰਚ ਚੁੱਕੀ ਹੈ ਜ਼ਿਮੀਂਦਾਰਾ ਢਾਬੇ ਤੇ, ਹਨਾ?
ਹਾਂ, ਉਹਨੂੰ ਭੁੱਖ ਲੱਗੀ ਜ਼ਿਆਦਾ।
ਹਾਂ।
ਉਹਨੂੰ ਖਾਣ ਦੀ ਪਈ ਸੀ, ਮੈਂ ਫਟਾਫਟ ਰੋਟੀ ਖਾ ਲਾ। ਇੰਤਜ਼ਾਰ ਨਹੀਂ ਹੋਇਆ ਇਸ ਬੰਦੇ ਕੋਲੋਂ।
ਕੋਈ ਗੱਲ ਨਹੀਂ, ਤੇ ਆਪਾਂ ਰਲ ਕੇ ਬਸ ਅੱਗੋਂ ਹੁਣੇ ਮਿਲ ਹੀ ਪੈਣਾ।
ਹੱਥ ਆਊਗਾ।
ਤੇ ਗਾਇਜ਼, ਹੁਣ ਲੱਗੀ ਹੋਈ ਹੈ ਭੁੱਖ ਘਰੋਂ, ਕਿਉਂਕਿ ਅਸੀਂ ਕੁਝ ਭੁੱਖ ਵੀ ਲੱਗੀ ਹੋਈ ਹੈ ਗਾਇਜ਼, ਤੇ ਅਸੀਂ ਸਵੇਰ ਦਾ ਨਾਸ਼ਤਾ ਨਹੀਂ ਕੀਤਾ ਹੋਇਆ। ਤੇ ਅਸੀਂ ਹੁਣ ਅੱਗੇ ਵਧੀਆ ਜਿਹੀ ਜਗ੍ਹਾ ਦੇਖਦੇ ਹਾਂ ਤੇ ਉੱਥੇ ਰੁਕਦੇ ਹਾਂ। ਤੇ ਜਿਹੜੇ ਨਵੇਂ ਨੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਫਟਾਫਟ, ਕਿਉਂਕਿ ਅੱਗੋਂ ਦੀ ਅੱਗੇ ਤੁਹਾਨੂੰ ਅਸੀਂ ਟ੍ਰਿਪ ਦਿਖਾਣੇ ਨੇ ਵਧੀਆ ਵਧੀਆ। ਸਟਾਰਟਿੰਗ ਅਸੀਂ ਕਰ ਲਈਏ ਸਰਦੀ ਦੀ ਟ੍ਰਿਪ ਦੀ, ਤੇ ਅੱਗੋਂ ਦੀ ਅੱਗੋਂ ਦੇਖਣ ਲਈ ਤਿਆਰ ਰਹੀਓ। ਜੇ ਤੁਸੀਂ ਸਬਸਕ੍ਰਾਈਬ ਕਰੋਗੇ ਤਾਂ ਹੀ ਤੁਹਾਨੂੰ ਨੋਟੀਫਿਕੇਸ਼ਨ ਆਏਗਾ ਵਲੋਗਾਂ ਦਾ, ਕਿਉਂ ਵੀ?
ਹੂੰ
ਤੇ ਸੋਹਣੇ ਸੋਹਣੇ ਵਲੋਗ ਪਾਵਾਂਗੇ ਤੁਹਾਨੂੰ ਅਸੀਂ।
ਨਵੀਆਂ ਨਵੀਆਂ ਜਗ੍ਹਾ ਦੇਖਣੀਆਂ ਨੇ, ਤਾਂ ਸਾਡੇ ਨਾਲ ਬਣੇ ਰਹੋ।
ਹਾਂ, ਜਗ੍ਹਾ ਦਿਖਾਵਾਂਗੇ, ਬਣੇ ਰਹੀਓ ਗਾਇਸ। ਤੇ ਹੁਣ ਅਸੀਂ ਅੱਗੇ ਰੁਕਦੇ ਆਂ, ਸਾਰੇ ਜਾਣੇ ਇਕੱਠੇ ਹੁੰਨੇ ਆ, ਫਿਰ ਤੁਹਾਨੂੰ ਦਿਖਾਣੇ ਆ ਆਪਾਂ ਸਾਰਾ। ਤੇ ਬਣੇ ਰਹੀਓ ਵਲੌਗ 'ਚ ਗਾਇਸ। ਹਾਂਜੀ
ਬਿਲਕੁਲ ਜੀ ਬਿਲਕੁਲ, ਸਭ ਕੁਝ ਦਿਖਾਵਾਂਗੇ।
ਹਾਂ, ਸਭ ਕੁਝ ਦੇਖੋ ਗਾਇਸ। ਲੋ ਜੀ ਗਾਇਸ, ਅਸੀਂ ਵਿਸਾ ਫੂਡ ਕੋਰਟ ਰੈਸਟੋਰੈਂਟ ਤੇ ਰੁਕੇ ਆ। ਤੇ ਆਜੋ ਗਾਇਸ, ਮਿਲਵਾਨੇ ਆ ਤੁਹਾਨੂੰ। ਇੱਕ ਫੈਮਿਲੀ ਤਾਂ ਫਿਰ ਅੱਗੇ ਵੱਧ ਗਈ।
ਉਹ ਨਹੀਂ ਆ
ਦੇਖਾਂ ਹੁਣ ਗਾਇਜ਼, ਨੰਨੂ ਮੁਝੇ ਬੁਲਾ ਰਹੀ ਹੈ, ਰੋ ਰਹੀ ਹੈ। ਹਾਂ, ਬਸ ਆ ਗਈ, ਆ ਗਈ, ਆ ਰਹੀ ਹੂੰ।
ਚਾਚੂ ਵੀ ਆ ਗਏ।
ਸਾਡੇ ਵਾਲੀ ਗੱਡੀ
ਹਾਂ, ਥੱਕ ਗਿਆ ਇੰਨੇ ਚ ਹੀ, ਪੈਰ ਟੁੱਟ ਗਏ।
ਇੱਧਰ ਮੈਂ ਇੱਧਰ ਬਹਿ ਜਾ ਥੋੜੀ ਦੇਰ।
ਲਓ ਜੀ, ਆ ਗਏ ਨੇ ਰਜੀਵ ਸੁਨੇਹਾ ਵੀ।
ਆਪਣਾ ਇੱਥੇ ਟਾਈਮ ਬਹੁਤ ਲਾਇਆ ਸੀ ਇਹਨਾਂ ਨੇ
ਨਹੀਂ, ਉਦੋਂ ਤਾਂ ਬਣਵਾਇਆ ਸੀ ਨਾ ਤਾਂ।
ਤਿੰਨ ਸੀਗੀਆਂ।
ਹਾਂ,
ਮਿਕਸ ਪਰਾਂਠਾ।
ਉਹ ਬੰਦ ਕਰੋ। ਇੱਥੇ ਮਿਊਜ਼ਿਕ ਲੱਗਿਆ ਹੋਇਆ
ਯਾਰ ਪਾਣੀ ਲਿਆ ਦੇ, ਉੱਠ ਜਾ।
ਹਾਂ, ਲਿਆ ਦੇਣਾ, ਰੁਕ ਜਾ ਦੋ ਮਿੰਟ।
ਆਵਾਜ਼ ਘੱਟ ਕਰੋ,
ਯਾਰ, ਇਹ ਬੰਦ ਆ ਪਿਆ ਬਟਨ।
ਪਿੱਛੇ ਫੋਨ ਚੱਲ ਰਿਹਾ।
ਬੰਦ ਆ।
ਹਾਂਜੀ ਗਾਇਸ, ਦੇਖੋ ਪਹਾੜ ਸ਼ੁਰੂ ਹੋ ਗਏ ਸੋਹਣੇ ਸੋਹਣੇ। ਟਨਲ ਵੀ ਆਉਣ ਵਾਲੀ ਹੈ ਨਾ,
ਹੂੰ, ਉਹ ਆ ਗਈ ਫਸਟ ਟਰਨ।
ਆ ਗਈ ਹੈ ਨਾ ਸ਼ਾਇਦ।
ਹਾਂਜੀ ਬੱਚੋ, ਜੰਨਤ,
हाँ जी, हेलो गाइस, हेलो गाइस। दस वीडियो अच्छी करो।
ਉਹ ਦੇਖੋ ਟਨਲ ਆ ਗਈ, ਟਨਲ।
ਨਾ ਮਰਜ਼ੀ ਗੱਲ ਆ।
टनल आ गई। अब खो अब खोलो शीशा।
हाँ, टनल आ गई। नहीं, अभी हाँ आ गई है ना टनल।
हम्म
मम्मा, आप खोलो शीशा।
खोल ले, खोल ले।
खोल ले, खोल ले,
पीछे को,
खोल दो।
पीछे को।
वाह,
पीछे को कर, हाँ पीछे कर।
रुक जा, अभी वो गा- गाड़ी आई, पुलिस वाला आया, रुक जा अभी।
और
नन्ना बस आगे कर दी।
ਇੱਥੇ ਪੁਲਿਸ ਵਗੈਰਾ, ਧਿਆਨ ਨਾਲ
ਰੁਕ ਜਾ, ਬਸ ਰੁਕ ਜਾ ਅਭੀ।
ਰੁਕ ਜਾ ਇੱਕ ਮਿੰਟ, ਪਹਿਲੇ ਆਣੇ ਦਿੱਤਾ ਕੋ ਆਣੇ ਦੇ।
ਹੋ, ਸਲੋ। ਟਨਲ ਆਣੇ ਵਾਲੀ ਬਸ।
ਇੱਧਰ ਲਿਆਓ।
ਆਲਾ ਫੜ।
ਆਉਣਾ ਵੀਡੀਓ ਪਿੱਛੇ ਹੀ ਜੰਨਤ।
ਮਜ਼ਾ ਆ ਰਿਹਾ। ਹਾਏ, ਠੰਡੀ ਠੰਡੀ ਹਵਾ, ਉਹ ਵੀ ਟੋਟਲ ਆ।
ਮੈਂ ਇਧਰ ਦੇਖਾ। ਇੱਧਰ ਹੀ ਦੋਸਤ ਆ ਜਾ।
ਗਾਇਸ, ਫਸਟ ਟਨਲ ਆ ਗਈ, ਫਸਟ ਟਨਲ ਆਈ। ਮੈਨੂੰ ਮਜ਼ਾ ਆ ਰਿਹਾ, ਠੰਡੀ ਹਵਾ, ਠੰਡੀ ਹਵਾ, ਮਜ਼ਾ ਆ ਰਿਹਾ।
ਮੈਂ ਇਧਰ ਦੇਖਾ।
हेलो, ਠੰਡੀ ਹਵਾ ਨਹੀਂ ਹੈਗੀ।
ਹਾਂਜੀ ਮੰਮਾ।
ਨਾ ਦੋ।
ਗਾਇਸ ਦੇਖੋ, ਕਦੋਂ ਦੀ ਟੱਪਦੀ ਪਈ ਸੀ, ਟਨਲ ਆ ਗਈ ਤੇ ਮੈਂ ਸਨਰੂਫ ਸਾਈਡ ਕਰਾਂ।
ਪਿੱਛੇ ਜੰਨਤ ਇੱਕ ਵਾਰ ਆਈ ਨੀਚੇ, ਇੱਕ ਵਾਰ ਨੀਚੇ ਆ। ਇੱਕ ਵਾਰ ਆਇਆ ਬਸ, ਤੈਨੂੰ ਕਰ ਖੜਦੀ ਭਾਵੇਂ। ਓਹੋ।
ਓ ਮੰਮਾ, ਮੰਮਾ।
ਇਹ ਪੱਟੋ ਮਜ਼ਾ।
हाँ, नीचे बैठ जाओ।
खत्म हो, हाँ बैठ जाओ, खत्म हो गई ना।
ਦੇਖ ਲਓ ਗਾਇਸ, ਲੈ ਲਈ ਹਵਾ, ਲੈ ਲਈ ਹਵਾ, ਚੱਲ ਬਸ।
हाँ, मजा आ गया।
ਹੈਲੋ ਹੈਲੋ, ਹਾਂਜੀ ਬੂਆ। ਅਸੀਂ ਪਾਪਾ
मम्मा, बंद।
बंद करना ने
ਕਿੱਥੇ ਆ? ਨਹੀਂ,
ਫਸਟ ਟਨਲ।
ਇੱਕ ਟਨਲ ਪਾਰ ਕੀਤੀ ਆ ਹਲੇ।
फर्स्ट नहीं बाबा,
कर दे बंद, अभी आगे खड़े हैं पुलिस वाले, जब मैं बोलूंगा ना खोल लो फिर खोलनी है, ठीक है?
ਨੰਨੂ ਮਤ ਕਰ, ਆਗੇ ਪੁਲਿਸ ਖੜੀ ਹੈ ਨਾ, ਬਾਰ ਬਾਰ ਖੋਲਣਾ ਨਹੀਂ ਹੈ ਐਸੇ ਬਾਰ ਬਾਰ।
ਹਲੇ ਪਹਾੜ ਸ਼ੁਰੂ ਹੋਏ ਨੇ, ਮਤਲਬ ਪਹਾੜ ਸ਼ੁਰੂ ਹੋਏ ਨੇ ਹਲੇ, ਪਹਿਲੇ ਟਨਲ ਹੋਏ।
पहुंच गए पापा रोज।
ਆਹੋ।
वाह मम्मा, हम कहाँ जा रहे हैं? जन्नत, जन्नत, जन्नत।
ਗੱਲ ਗੱਲ
वो देख, कितना बड़ा पोल है।
बड़ा पहाड़ उधर देख।
ਕਹਿੰਦੀ वो देख कितना बड़ा पहाड़ है।
जन्नत, वो देखो।
Wow, very nice ਜੰਨਤ।
ਬੜਾ ਵਧੀਆ ਵਿਊ ਹੈ। ਆਹ ਵਾਲੀ ਗੱਡੀ ਬਿਲਕੁਲ ਬੈਸਟ ਹੈ।
ਲੋ ਜੀ, ਟਨਲ ਨੰਬਰ ਥ੍ਰੀ ਆ ਗਈ ਜੀ।
ओ खोलो।
नहीं बाबू, बार बार नहीं खोलना।
मेरे बाल मिट्टी देख कितनी है।
ਮਿੱਟੀ ਹੈ ਨਾ ਬਾਹਰ।
सनरूफ जो खोलेंगे ना तो मिट्टी आती है अंदर, ठीक है?
मम्मी, खोलो।
शाम को खोलेंगे हम, आ भी खत्म भी हो गई वो देख।
शाम को। छोटी सी है ये तो।
छोटी सी बड़ी वाली आएंगी ना, फिर खोल लेंगे हम।
हाँ,
छोटी सी टनल आई है।
जब बड़ी आएगी ना तब खोलेंगे, ठीक है?
ठीक है।
हाँ। ਲੋ ਜੀ ਗਾਇਸ, ਦੇਖੋ ਕਿੰਨਾ ਸੋਹਣਾ ਨਜ਼ਾਰਾ ਹੈ। ਦੇਖੋ, ਕੁੱਲੂ ਆਉਣ ਵਾਲਾ ਗਾਇਸ, ਪੰਜ ਸੱਤ ਮਿੰਟ ਵਿੱਚ ਕੁੱਲੂ ਸ਼ਹਿਰ ਆਉਣ ਵਾਲਾ ਹੈ।
ਕੁੱਲੂ ਪਹੁੰਚਣ ਵਾਲੇ ਆ ਜੀ ਅਸੀਂ। ਟਨਲ ਤੇ ਟਨਲ ਪਾਰ ਕਰਕੇ ਆਏ ਆ, ਟਨਲ ਤੇ ਟਨਲ। ਰਸਤਾ ਬਿਲਕੁਲ ਸਾਫ਼ ਹੈ, ਜਿਹੜਾ ਮਨਾਲੀ ਆਉਣਾ ਚਾਹੁੰਦਾ ਆ ਸਕਦਾ, ਕੋਈ ਦਿੱਕਤ ਨਹੀਂ।
ਸਹੀ ਗੱਲ ਹੈ, ਰਸਤਾ ਐਨ ਓਕੇ ਹੈ ਤੇ ਅਸੀਂ ਸਾਰੀਆਂ A to Z ਟਨਲਾਂ ਪਾਰ ਕਰ ਚੁੱਕੇ ਹਾਂ।
ਦਸਾਂ ਮਾਮਾ ਦਸਵਾਂ ਆਪਾਂ ਨੇ ਦਸਤਾ।
ਸੜਕ ਦੇਖੋ ਕਿੰਨੀ ਸਾਫ਼ ਦੇਖਣ ਨੂੰ ਮਿਲੇਗੀ ਤੁਹਾਨੂੰ, ਬਿਲਕੁਲ ਸਾਫ਼ ਰਸਤਾ,
यही करना
ਜਿਵੇਂ ਬਾਹਰਲੇ ਵਿਦੇਸ਼ਾਂ ਚ ਆ ਗਏ ਆ, ਸਵਿਟਜ਼ਰਲੈਂਡ ਆ ਗਿਆ ਜਿਵੇਂ। ਕਿਉਂ, ਤੁਹਾਡਾ ਕੀ ਮੰਨਣਾ?
ਬਿਲਕੁਲ ਬਿਲਕੁਲ। ਖੂਬਸੂਰਤ ਪਹਾੜ ਨੇ, ਮੌਸਮ ਵੀ ਠੰਡਾ ਤੇ ਧੁੱਪ ਬਹੁਤ ਤੇਜ਼ ਆ ਪਰ, ਹਨਾ।
ਹਾਂ, ਧੁੱਪ ਵੀ ਤੇਜ਼ ਹੈ ਪਰ ਸੁਖਾ ਰਹੀ ਹੈ ਵੀ, ਠੰਡ ਲੱਗ ਰਹੀ ਤੇ ਐ ਗਰਮ ਗਰਮ ਧੁੱਪ ਨਾ ਵਧੀਆ ਲੱਗ ਰਹੀ ਹੈ।
है जी प्यार।
ਲਓ ਜੀ ਗਾਇਜ਼, ਸਾਨੂੰ ਇੱਕ ਫੈਮਿਲੀ ਸਾਡੀ ਮਿਲ ਗਈ ਹੈ। ਅਸੀਂ ਕੁੱਲੂ ਪਹੁੰਚ ਚੁੱਕੇ ਹਾਂ ਗਾਇਜ਼। ਹੈਲੋ, ਇੱਥੇ ਫੋਟੋ ਖਿਚਵਾਇਓ। ਲਓ ਜੀ ਗਾਇਜ਼, ਅਸੀਂ ਆ ਗਏ ਹਾਂ। ਇੱਥੇ ਮਿਊਜ਼ਿਕ ਲੱਗਾ ਹੋਇਆ ਨਾ, ਪਰ ਜਗ੍ਹਾ ਤਾਂ ਬਹੁਤ ਵਧੀਆ, ਵਿਊ ਵਧੀਆ। ਕੰਡਾ ਭਾਜੀ ਨੇ ਦੇਖੀ ਜਗ੍ਹਾ ਵਧੀਆ। ਔਰ ਨਮਸਤੇ ਭਾਜੀ।
ਹੈਲੋ।
ਹੈਲੋ।
ਗੌਰਵ ਵੀ ਆ ਗਿਆ ਆਪਣੇ ਤੋਂ। ਗੌਰਵ ਹੈਗਾ ਵਾ ਪੌਣਾ ਘੰਟਾ, ਮੈਂ ਕਿਹਾ ਤੁਹਾਨੂੰ ਲੱਗ ਜਾਣਾ।
ਹਾਂਜੀ, ਬੜੀ ਵੇਟ ਕਰਾਈ ਹੈ। ਬੈਠਦੇ।
जन्नत।
ਹੁਣ ਗਾਇਜ਼ ਮੰਗਵਾਏ ਨੇ ਮੋਮੋਸ ਤੇ ਗੀਤਾ ਦੇ ਫੇਵਰੇਟ ਨੇ ਮੋਮੋਸ, ਤੇ ਇੱਧਰ ਨਿਊਡਲ ਨੇ, ਹਾਕਾ ਨਿਊਡਲ ਨੇ ਤੇ ਦੇਖਣ 'ਚ ਵਧੀਆ ਲੱਗ ਰਹੇ ਨੇ। ਮੋਮੋਸ ਵੀ ਕਹਿੰਦੇ ਵਧੀਆ ਨੇ। ਡੇਜ਼ੀ ਵੀ ਖਾ ਬੈਠੀ ਹੈ ਪਹਿਲੇ ਤੇ ਉਹਨਾਂ ਨੇ ਸਾਨੂੰ ਦੱਸਿਆ ਹੈ ਕਿ ਇੱਥੋਂ ਦੇ ਮੋਮੋਸ ਖਾਓ ਤੇ ਬਹੁਤ ਟੇਸਟੀ ਨੇ। ਸੋ ਅਸੀਂ ਵੀ ਫਿਰ ਮੋਮੋਸ ਮੰਗਵਾਏ ਨੇ ਤੇ ਇੱਧਰ ਇੱਕ ਪਾਸੇ ਪਨੀਰ ਵਾਲੇ ਨੇ ਤੇ ਇੱਕ ਪਾਸੇ ਮਿਕਸ ਨੇ, ਮਿਕਸ ਵੈਜੀਟੇਬਲ ਵਾਲੇ, ਤੇ ਸਾਰੇ ਦੇਖ ਕਰਦੇ ਆ ਇੰਜੋਏ। ਤੇ ਇੱਧਰ
बस करो।
रुक जो बेटे, एक मिनट दिखा तो दूँ। मोजिटो भी मंगवाई है ना हमने, वो भी लेके आ रहे। ਹਾਂਜੀ ਗਾਇਸ, ਨੰਨੂ ਦੇ ਲਈ ਹਾਕਾ ਨਿਊਡਲ ਮੰਗਵਾਏ ਨੇ, ਪਰ ਹੁਣ ਇਹ ਖਾ ਲਵੇ ਨਾ। ਤੇ ਹੁਣ ਮੈਂ ਮੋਮੋਸ ਟੇਸਟ ਕਰਦੀ ਹਾਂ, ਸੋ ਕਿੱਦਾਂ ਦੇ ਨੇ। ਹੂੰ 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 ਯਮੀ ਹੈ, ਯਮੀ ਹੈ, ਬਹੁਤ ਯਮੀ ਨੇ ਵਾਕਈ। ਜਿਵੇਂ ਡੇਜ਼ੀ ਉਹਨਾਂ ਨੇ ਦੱਸਿਆ ਸੀ ਨਾ, ਬਹੁਤ ਯਮੀ ਹੈ।
बस करो मम्मा।
ਤੇ ਇੱਕ ਆਹ ਮੋਜੀਟੋ ਵੀ ਬਹੁਤ ਜ਼ਿਆਦਾ ਵਧੀਆ ਹੈ। ਇਹਨਾਂ ਨੇ ਪੀਤਾ ਹੋਇਆ ਪਹਿਲੇ ਤੇ ਫਿਰ ਅਸੀਂ ਆਰਡਰ ਕੀਤਾ ਪਹਿਲੇ।
चला लूं?
ਨੋ ਨਨੂ, ਰੁਕ ਜਾ। ਬਹੁਤ ਟੇਸਟੀ ਹੈ, ਬਹੁਤ ਜ਼ਿਆਦਾ। ਮੋਮੋਸ ਔਰ ਮੋਜੀਟੋ ਵੀ ਬਹੁਤ।
मम्मी, बस करो, कितना खेलोगी?
हाँ बेटे, बस बेटे, बस थोड़ा सा ही है, पहले देख तो दूँ। मोमोज तो मैं पूरे खा लूँ। ये तो बहुत यम्मी है, बहुत ज़्यादा यम्मी है मोमोज। बस दो मिनट रुक जा, ठीक है। नन्नू मुझे परेशान कर रही है एक साइड पे, क्योंकि यहाँ पे ना म्यूज़िक लगा हुआ है गाइस।
मम्मी, चला दूं?
ਇੱਥੇ ਨਾ ਮਿਊਜ਼ਿਕ ਕਰਕੇ ਨਾ ਥੋੜਾ ਜਿਹਾ ਨਾ ਹੁੰਦਾ ਵੀ ਕਾਪੀਰਾਈਟ ਨਾ ਲੱਗ ਜੇ, ਸੋ ਇਸ ਲਈ ਮੈਂ ਬੋਲ ਕੇ।
मम्मी,
ਨੋ, ਰੁਕ ਜਾ। ਤੇਰੇ ਲਈ ਨਿਊਡਲ ਮੰਗਵਾਏ ਨਨੂ, ਇਹ ਦੇਖ ਹਾਕਾ ਨਿਊਡਲ ਬਹੁਤ।
जाऊंगी।
ਹਾਂਜੀ, ਵੇਟ ਕਰ ਰਹੇ ਆ ਗਨੀਤਾ ਗੌਰਵ ਦੀ।
ਵੇਟ ਕਰਦੇ।
ਬਹੁਤ ਤੰਗ ਕੀਤਾ ਇਹਨਾਂ ਨੇ, ਗੌਰਵ ਨੇ। ਹਾਂਜੀ, ਸਭ ਤੁਸੀਂ ਤਾਂ ਭਾਈ ਸਵੇਰ ਦੇ ਪਹੁੰਚੇ ਇੱਥੇ, ਹਨਾ?
ਸਭ ਤੋਂ ਪਹਿਲਾਂ ਪਹੁੰਚਣ ਵਾਲੇ ਬੰਦੇ ਆਏ ਤਾਂ ਵੀਰੇ।
ਉਹ ਆ ਜਾ ਵੀਰੇ ਯਾਰ, ਤੇਰੀ ਰਾਹ ਦੇਖ ਰਹੇ ਆ। ਦੇਖ ਗੌਰਵ, ਤੇਰੀ ਰਾਹ ਦੇਖ ਰਹੇ ਆ ਵੀਰੇ। ਦੇਖ, ਗੱਡੀਆਂ ਜਾਈ ਜਾਂਦੀਆਂ ਨੇ, ਤੈਨੂੰ ਉਡੀਕੀ ਜਾ ਰਹੇ ਆ। ਓਹ ਕਿਆ ਕਿਆ ਵਿਊ ਹੈ ਯਾਰ।
ਆਜੋ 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 ਆਜੋ, ਇੱਧਰ ਇੱਧਰ ਰਹੋ, ਇੱਧਰ ਰਹੋ। ਕਿੱਥੇ ਭਰਾ ਰਹਿ ਗਿਆ ਗੌਰਵ? ਆ ਖੜੀਆਂ ਕੁੜੀਆਂ, ਉਹ ਬੈਠੇ ਬੱਚੇ। ਇਹ ਦੇ ਆ ਨੰਨੇ, ये दे। वो आ गई गाड़ी, ओ बुआ की गाड़ी आ गई, देख अभी आ रही है। वो आ गई, बुआ की गाड़ी आ गई। नहीं, अभी इसमें भी नहीं है। जा मम्मा के पास चले जाओ, मम्मा के पास जाओ। हेलो गाइस, जा मम्मा के पास जाओ, बस से मम्मा के पास जा। ਆ ਗਈ ਗੱਡੀ ਜੀ, ਆ ਗਈ, ਆ ਗਈ ਗੱਡੀ ਗੌਰਵ ਦੀ, ਆ ਗਈ ਗੱਡੀ। ਮਸਾਂ ਭਰਾਵਾ, ਮਸਾਂ ਬੁਲਾਇਆ ਇਹਨਾਂ ਨੂੰ। ਇਹਦਾ ਹਾਸਾ ਗੁੱਸੇ ਵਾਲਾ,
ਭਾਜੀ ਦਾ
ਨਹੀਂ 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 ਨਹੀਂ।
ਹਾਸਾ ਗੁੱਸੇ ਵਾਲਾ ਕਿਹੜਾ ਹੁੰਦਾ? ਗੁੱਸੇ ਵਾਲਾ ਹਾਸਾ ਦਿਖਾਈ।
ਨਹੀਂ, ਥਕਾਵਟ ਹੋਈ ਵੀ ਬਸ।
ਲਾ ਦਿੰਦੇ ਥਕਾਵਟ।
ਹਾਂ, ਲਾਵਾਂਗੇ।
ਉਹ ਹਾਲੇ ਵੀ ਨਹੀਂ ਬਾਹਰ ਆ ਰਹੇ, ਦੇਖ ਲਓ। ਹਾਂ,
ਇਹ ਆਪਣੇ ਨੂੰ ਬੰਨ ਬੰਨ ਕੇ ਲਿਆਉਣਾ ਮੈਨੂੰ, ਹੌਲੀ ਹੌਲੀ ਇਕੱਠਾ ਖੋਲਦੇ ਨੇ।
ਤੇ ਸਾਰੇ ਉਧਰ ਹੀ ਦੇਖ ਰਹੇ ਆ, ਦੇਖੋ।
ਸਤਿ ਸ਼੍ਰੀ ਅਕਾਲ ਜੀ। ਤੁਸੀਂ ਸੁਣਾਓ ਕਿੱਦਾਂ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਨਮਸਤੇ ਬੇਟਾ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ?
ਹੋਰ ਹੋ ਜੀ, ਕਿਵੇਂ?
ਪਹੁੰਚ ਗਏ ਆਫਟਰ ਆਲ।
ਮੋਲੀ ਪੁੱਤਰ, ਕਿਵੇਂ ਆ?
ਉਧਰ ਵੀ ਕਰਕੇ।
ਉਹ ਅੱਜ ਤਾਂ ਰੰਗ ਬਰੰਗਾ ਬਣਿਆ ਓਏ।
ਜੋ ਮੂਹਰੇ ਦੇਖਦਾ ਲਾ ਦੇਗਾ।
ਠੰਡੀ ਓਏ ਕੋਈ ਗੱਲ ਕਾਮਾ ਛਿੜ ਪਿਆ ਹੁਣ ਤਾਂ।
ਆ ਬਣਾ ਲਓ ਕੋਈ।
ਮੇਲ ਮਲਾਪ।
ਭਾਬੀ ਦਾ ਵਲੌਗ ਖਰਾਬ ਕਰਦਾ। ਭਾਬੀ, ਮੈਨੂੰ ਉਲਟੀ ਆਉਂਦੀ ਵੀ।
ਹੁਣ ਤਾਂ ਮੇਰਾ ਵੀ ਦਿਲ ਕੱਚਾ ਹੋਣ ਲੱਗਾ, ਹਵਾ ਲੈ ਲੈ ਠੰਡੀ, ਇੰਨੀ ਲੇਟ ਪਹੁੰਚੇ ਨੇ।
ਹਾਂਜੀ ਗਾਈਸ, ਹੁਣ ਇਸ ਵਲੋਗ ਦਾ ਇੱਥੇ ਹੀ ਐਂਡ ਕਰਦੇ ਹਾਂ। ਗੌਰਵ ਜੀ ਆ ਗਏ ਨੇ, ਗੌਰਵ ਜੀ ਆ ਗਏ ਨੇ, ਨੀਤਾ ਜੀ ਆ ਗਈ ਹੈ, ਨੀਤਾ ਆ ਗਈ ਹੈ ਨਾ?
ਨੀਤਾ ਆ ਗਈ।
ਤੇ ਇਸ ਵਲੋਗ ਦਾ ਇੱਥੇ ਹੀ ਕਰਦੇ ਹਾਂ ਐਂਡ।
ਤੇ ਹੁਣ ਆਪਾਂ-
ਕੱਲ ਨੂੰ ਹੁਣ ਅਗਲੀ
ਕੱਲ ਇਸ ਤੋਂ ਵੀ ਹੋਰ ਵਧੀਆ ਫਨੀ ਵਲੌਗ ਮਿਲੂਗਾ ਤੁਹਾਨੂੰ ਦੇਖਣ ਨੂੰ।
ਵਧੀਆ, ਵਧੀਆ। ਦੇਖਣ
ਹੁਣ ਮਨਾਲੀ ਦਾ ਵਲੌਗ ਦਿਖਾਵਾਂਗੇ ਤੁਹਾਨੂੰ। ਹੁਣ ਅਸੀਂ ਕੁੱਲੂ 'ਚ ਹੀ ਆ, ਕੁੱਲੂ 'ਚ ਐਂਡ ਕਰਤਾ ਸੀ ਵਲੌਗ ਦਾ, ਤੇ ਹੁਣ ਅਗਲਾ ਵਲੌਗ ਮਨਾਲੀ 'ਚ ਜਾ ਕੇ ਸਟਾਰਟ ਕਰਦੇ ਹਾਂ।
ਤੁਹਾਨੂੰ ਕੱਲ ਨੂੰ ਮਿਲੂਗਾ।
ਉਹਦਾ ਵੀ ਵੇਟ ਕਰਿਓ।
Bye guys.
Bye guys, bye.